ਹੇਜ ਕੁਮਾਰ ਨਢਾਲਾ ਐਡਵੋਕੇਟ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਸਾਰੇ ਦੁਨੀਆ ਦੇ ਹਰਮਨ ਪਿਆਰੇ ਨੇਤਾ ਇੰਡੀਆ ਦੀ ਆਣ ਬਾਣ ਸ਼ਾਨ ਜੀ ਦਾ ਜਨਮ ਦਿਨ ਹੈ ਔਰ ਇਹ ਜਨਮ ਦਿਨ ਅਸੀਂ ਅੱਜ ਖੂਨ ਦਾਨ ਕਰਕੇ ਮਨਾ ਰਹੇ ਹਾਂ ਸਭ ਤੋਂ ਵੱਡਾ ਦਾਨ ਮਨੁੱਖਤਾ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ ਇਹ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਚੱਲ ਰਿਹਾ ਹੈ ਇਹ ਸਾਡੇ ਆਦਰਨੀਏ ਜ਼ਿਲ੍ਹਾ ਪ੍ਰਧਾਨ ਭਗੇਲ ਸਿੰਘ ਭਾਈਆ ਜੀ ਦੀ ਰਹਿ ਨਮਾਈ ਹੇਠ ਅਤੇ ਬਲੱਡ ਸੁਸਾਇਟੀ ਗੁਰਦਾਸਪੁਰ ਜੀ ਸਰਕਾਰੀ ਹਸਪਤਲ ਜੀ ਦੇ ਸਹਿਯੋਗ ਦੇ ਨਾਲ ਸਰਕਾਰੀ ਹਸਪਤਲ ਪੁਰਾਣਾ ਜੋ ਉੱਥੇ ਲੱਗ ਰਿਹਾ ਸਵੇਰੇ 10 ਵਜੇ ਸ਼ੁਰੂ ਹੋਇਆ ਸੀ 11:30 ਦਾ ਸਮਾਂ ਹੋ ਗਿਆ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਕਿ 100 ਪਲੱਸ ਹੋਣ ਤੱਕ ਡੋਨਰ ਜਿਹੜੇ ਆ ਡੋਨੇਟ ਕਰਕੇ ਜਾ ਚੁੱਕੇ ਆ ਕਿਉਂਕਿ ਮੋਦੀ ਜੀ ਨੂੰ ਪਿਆਰ ਕਰਦੇ ਆ ਮੋਦੀ ਜੀ ਦੇ ਕੰਮਾਂ ਨੂੰ ਪਿਆਰ ਕਰਦੇ ਆ ਇਸੇ ਕਰਕੇ ਆਪ ਮੁਹਾਰੇ ਲੋਕ ਆ ਕੇ ਬਲੱਡ ਡੋਨੇਟ ਕਰਕੇ ਜਾ ਰਹੇ ਆ ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਮੋਦੀ ਜੀ ਸਭ ਦੇ ਹਰਨਮਨ ਪਿਆਰੇ ਨੇਤਾ ਨੇ ਪੂਰੇ ਵਰਲਡ ਦੇ ਨੇਤਾ ਨੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆ ਚਾਹ ਹੜ ਪੀੜਤਾਂ ਦੀ ਸੇਵਾ ਹੋਵੇ ਚਾਹ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਕੰਮ ਹੋਵੇ ਉਹਨਾਂ ਨੇ ਵੱਧ ਚੜ ਕੇ ਵਿੱਚ ਯੋਗਦਾਨ ਪਾਇਆ ਸੋ ਅਸੀਂ ਸਾਰੇ ਹੀ ਮੋਦੀ ਜੀ ਨੂੰ ਪਿਆਰ ਕਰਦੇ ਆ ਤੇ ਆਪਣਾ ਜਿਹੜਾ ਖੂਨਦਾਨ ਉਹਨਾਂ ਦੇ ਜਨਮ ਦਿਨ ਨੂੰ ਮਨਾ ਕੇ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਜਿਹੜੇ ਕੈਂਪਾ ਪੂਰੇ ਦੇਸ਼ ਭਰ ਵਿੱਚ ਨਹੀਂ ਲਾਏ ਗਏ ਪੂਰੇ ਦੇਸ਼ ਭਰ ਦੇ ਵਿੱਚ ਆਪ ਲੋਗ ਹਰ ਤਰ੍ਹਾਂ ਨਾਲ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਕੋਈ ਬਲੱਡ ਡੋਨੇਟ ਕਰ ਰਿਹਾ ਕੋਈ ਸਮਾਜ ਸੇਵਾ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ ਜਾਂ ਜਿੱਥੇ ਕੋਈ ਹੜਪੀੜਤ ਲੋਕ ਨੇ ਉਹਨਾਂ ਨੂੰ ਸੇਵਾ ਕਰਕੇ ਰਾਸ਼ਨ ਦੇ ਕੇ ਮੰਜੇ ਦੇ ਕੇ ਗੱਦੇ ਦੇ ਕੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਮੁੱਧ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਿਹਾ ਕਿੰਨੇ ਲੋਕਾਂ ਨੇ ਬਣਾ ਦੇ ਹੋਣ ਤੱਕ 100 ਤੋਂ ਵੱਧ ਜਿਹੜੇ ਆ ਡੋਨਰ ਹੋ ਚੁੱਕੇ ਨੇ ਸਾਢੇ ਡੋਨੇਸ਼ਨ ਕੈਂਪ ਭਾ ਜਿਹੜਾ ਉਹ ਸਾਨੂੰ ਸ਼ਮੀ ਪਤਾ ਲੱਗਾ ਹੈ ਸ਼ਮੀ ਪਤਾ ਲੱਗਣ ਦੇ باوجود ਵੀ ਜਿਹੜੇ ਡੋਨੇਟਰ ਆ ਜਾਂ ਜਿਹੜੇ ਕਾਰਕਿਰਤਾ ਨੇ ਮੋਦੀ ਜੀ ਦੇ ਜਨਮ ਦਿਨ ਤੇ ਐਨੇ ਉਤਸ਼ਾਹਿਤ ਨੇ ਕਿ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈੱਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਣਾ ਖੂਨਦਾਨ ਬਹੁਤ ਵੱਡਾ ਦਾਣਾ ਹੈ ਜਿਹੜੇ ਬੱਚੇ ਇਹ ਖੂਨਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ ਤੇ ਇਹ ਮੋਦੀ ਜੀ ਦੇ ਇੰਨੇ ਕ ਹੈਗੇ ਨੇ ਵੈਲ ਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ ਕਿਹੜੀ ਜਗ੍ਹਾ ਕੈਂਪੇਨ ਦਾ ਹੋਇਆ ਇਹ ਗੁਰਦਾਸਪੁਰ ਸਿਵਲ ਹਸਪੀਟਲ 'ਚ ਆਇਆ ਪੁਰਾਣੇ ਸਿਵਲ ਹਸਪੀਟਲ 'ਚ ਲਗਾਇਆ ਗਿਆ ਹਾਂਜੀ ਤੇ ਹੁਣ ਤੱਕ ਕਿੰਨੇ ਕ ਮਰੀਜ਼ ਦੇ ਦਾ ਬਲੱਡ ਦੇ ਲਾਏ ਐ ਹਾਂ ਹੁਣ ਤੱਕ 100 ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ 100 ਪਲੱਸ ਹੋਵੇਗਾ ਜੀ ਕੀ ਮੈਸੇਜ ਦੇਣਾ ਚਾਹੁੰਦੇ ਆ ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਇਸੇ ਤਰ੍ਹਾਂ ਹੀ ਜੁੜੋ ਇਸ ਕਮਲੀ ਅੱਗੇ ਆਂਦਾ ਰਹੇ ਸੇਵਾ ਭਾਵਨਾ ਲਈ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗੰਧਾ ਰਹੇ ਮੋਦੀ ਜੀ ਐਨੇ ਕੱਛੇ ਪਰਸਨ ਨੇ ਕਿ ਹਰ ਤਬਕੇ ਨੂੰ ਛੋਟੇ ਵੱਡੇ ਨੂੰ ਸਭ ਨੂੰ ਭੈਣਾ ਨੂੰ ਬੱਚਿਆਂ ਨੂੰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਸਾਰਿਆਂ ਦੇ ਭਲੇ ਲਈ ਸੋਚਣ ਲਈ ਨੇ ਆਪਣੇ ਕਿਸਾਨ ਵੀਰਾਂ ਨੇ ਬਹੁਤ ਸੋਚ ਰਹੇ ਨੇ ਉਹ ਉਹਨਾਂ ਦੀ ਸੋਚ ਬਹੁਤ ਉੱਚੀ ਆ ਜਿਸ ਮੁਕਾਮ ਤੇ ਉਹਨਾਂ ਨੇ ਦੇਸ਼ ਨੂੰ ਪਹੁੰਚਾ ਦਿੱਤਾ ਹੈ ਇਸ ਵੇਲੇ ਇਸ ਵੇਲੇ ਅਸੀਂ गर्व ਦੇ ਨਾਲ ਬਾਹਰ ਦੇ ਦੇਸ਼ਾਂ ਵਿੱਚ ਵੀ ਜਾ ਕੇ ਤੇ ਕਹਿੰਨੇ ਆ ਕਿ ਅਸੀਂ ਅਸੀਂ ਇੰਡੀਆ ਤੋਂ ਕਾਰਨ ਕਦੀ ਇੰਡੀਆ ਦਾ ਨਾਮ ਬਹੁਤ ਛੋਟੇ ਥਾਂ ਤੇ ਲਿਆ ਜਾਂਦਾ ਸੀ ਅੱਜ ਮੋਦੀ ਜੀ ਨੇ ਗਲੋਬਲ ਇੰਡੀਆ ਦਾ ਨਾਮ ਇੰਨਾ ਉੱਚਾ ਕਰ ਦਿੱਤਾ ਕਿ ਸਲੂਟ ਆ ਮੋਦੀ ਜੀ ਕੀ ਨਾਮ ਜੀ ਮੇਰਾ ਨਾਮ ਹਾਂਜੀ ਸਾਰਿਆਂ ਨੂੰ ਮੇਰਾ ਨਮਸਕਾਰ ਮੈਂ ਡਾਕਟਰ ਪੂਜਾ ਬਲੱਡ ਬੈਂਕ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਅੱਜ ਅਸੀਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 75ਵਾਂ ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਬੀਜੇਪੀ ਗੁਰਦਾਸਪੁਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ ਜੋ ਕਿ ਹੁਣ ਤੱਕ 75 ਯੂਨਿਟਸ ਦੀ ਕਲੈਕਸ਼ਨ ਹੋ ਚੁੱਕੀ ਹੈ ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਵੱਟ ਚੜ੍ਹ ਕੇ ਅੱਗੇ ਆ ਰਹੇ ਹਨ ਤੇ ਹੱਲੇ ਸਾਡਾ ਬਲੱਡ ਕੈਂਪ ਕੰਟੀਨਿਊ ਹੋ ਰਿਹਾ ਹੈ 2 ਵਜੇ ਤੱਕ ਚੱਲੇਗਾ ਤੇ ਆਸ ਹੈ ਕਿ 100 ਦੀ ਲਗਭਗ ਬਲੱਡ ਇਕੱਠਾ ਹੋ ਜਾਏਗਾ